ਅੱਜ ਆਪਾਂ ਤੁਹਾਨੂੰ ਜਾਣਕਾਰੀ ਦਵਾਂਗੇ poultry ਦੀ ਜਗ੍ਹਾ ਬਾਰੇ ਕਿ ਪਰ ਬਰਡ ਨੂੰ ਕਿੰਨੇ ਸਕੁਅਰ ਫੁੱਟ ਜਗ੍ਹਾ ਚਾਹੀਦੀ ਹੈ ਔਰ ਕਿੰਨੀ ਜਗ੍ਹਾ ਦੇ ਵਿੱਚ ਆਂਡੇ ਵਾਲੀ ਮੁਰਗੀ ਰੱਖੀ ਜਾਂਦੀ ਹੈ ਔਰ ਕਿੰਨੀ ਜਗ੍ਹਾ ਦੇ ਵਿੱਚ ਚਿਕਨ ਵਾਲਾ ਬਰਡ ਰੱਖਿਆ ਜਾਂਦਾ। ਜ਼ਿਆਦਾ ਤੰਗ ਜਗ੍ਹਾ ਦੇ ਵਿੱਚ ਬਰਡ ਨੂੰ ਜ਼ਿਆਦਾ ਬਿਮਾਰੀ ਆਵੇਗੀ ਔਰ ਮੈਨੇਜਮੈਂਟ ਉਹਦਾ ਕਰਨਾ ਬੜਾ ਔਖਾ ਹੋਵੇਗਾ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Poultry King Patiala. ਅੱਜ ਆਪਾਂ ਤੁਹਾਨੂੰ ਜਾਣਕਾਰੀ ਦਵਾਂਗੇ poultry ਦੀ ਜਗ੍ਹਾ ਬਾਰੇ ਕਿ ਪਰ ਬਰਡ ਨੂੰ ਕਿੰਨੇ ਸਕੁਅਰ ਫੁੱਟ ਜਗ੍ਹਾ ਚਾਹੀਦੀ ਹੈ ਔਰ ਕਿੰਨੀ ਜਗ੍ਹਾ ਦੇ ਵਿੱਚ ਆਂਡੇ ਵਾਲੀ ਮੁਰਗੀ ਰੱਖੀ ਜਾਂਦੀ ਹੈ ਔਰ ਕਿੰਨੀ ਜਗ੍ਹਾ ਦੇ ਵਿੱਚ ਚਿਕਨ ਵਾਲਾ ਬਰਡ ਰੱਖਿਆ ਜਾਂਦਾ। ਅਗਰ ਆਪਾਂ ਆਂਡੇ ਵਾਲੀ ਮੁਰਗੀ ਦੀ ਗੱਲ ਕਰੀਏ ਤਾਂ ਪਰ 2 ਸਕੁਅਰ ਫੁੱਟ ਦੇ ਵਿੱਚ ਇੱਕ ਮੁਰਗੀ ਦੀ ਜਗ੍ਹਾ ਪੂਰੀ ਵਧੀਆ ਹੁੰਦੀ ਹੈ। ਅਗਰ ਤੁਸੀਂ ਬਾਹਰ ਫ੍ਰੀ ਰੇਂਜ ਵੀ ਕਰਨਾ ਤਾਂ 1.5 ਸਕੁਅਰ ਫੁੱਟ ਜਗ੍ਹਾ ਵੀ ਉਸ ਦੇ ਲਈ ਬਹੁਤ ਹੈ। ਲੇਕਿਨ ਜਿੰਨੀ ਜਗ੍ਹਾ ਆਪਾਂ ਮੁਰਗੀ ਨੂੰ ਵੱਧ ਦੇਵਾਂਗੇ, 2 ਸਕੁਅਰ ਫੁੱਟ, 2.5 ਸਕੁਅਰ ਫੁੱਟ, ਉਸ ਵਿੱਚ ਮੁਰਗੀ ਬੜੇ ਆਰਾਮ ਨਾਲ ਤੇ ਬੜਾ ਵਧੀਆ ਖੁਸ਼ ਰਹੇਗੀ ਔਰ ਐਗ ਪ੍ਰੋਡਕਸ਼ਨ ਦੇ ਵਿੱਚ ਵੀ ਬੜਾ ਵਾਧਾ ਮਿਲੇਗਾ ਆਪਾਂ ਨੂੰ। ਜਿਵੇਂ ਕਿ ਤੁਸੀਂ ਆਪਣੀ ਦੇਖ ਰਹੇ ਹੋ, ਮੁਰਗੀ ਬੜੀ ਖੁੱਲੀ ਡੁੱਲੀ ਘੁੰਮ ਰਹੀ ਹੈ। ਅਸੀਂ ਇਸ ਨੂੰ 2 ਤੋਂ 2.5 ਸਕੁਅਰ ਫੁੱਟ ਜਗ੍ਹਾ ਦਿੱਤੀ ਹੋਈ ਹੈ। ਔਰ ਇਸ ਦੇ ਵਿੱਚ ਸਭ ਤੋਂ ਵੱਡਾ ਜਿਹੜਾ ਕਾਰਨ ਹੁੰਦਾ ਹੈ, ਅਗਰ ਮੁਰਗੀ ਜ਼ਿਆਦਾ ਤੰਗ ਹੋਏਗੀ ਤਾਂ ਉਸ ਦੇ ਵਿੱਚ ਜਿਹੜੇ ਐਗ ਆਪਾਂ ਨੂੰ ਮਿਲਣਗੇ ਉਹ ਬੜੇ ਗੰਦਗੀ ਵਾਲੇ ਮਿਲਣਗੇ, ਕਿਉਂਕਿ ਜਗ੍ਹਾ ਥੋੜੀ ਹੁੰਦੀ ਹੈ, ਉਸ ਦੇ ਵਿੱਚ ਹੀ ਮੁਰਗੀ ਬਿੱਠ ਕਰਦੀ ਹੈ, ਉੱਥੇ ਹੀ ਆਂਡਾ ਦਿੰਦੀ ਹੈ ਔਰ ਐਗ ਬੜਾ ਗੰਦਾ ਹੁੰਦਾ ਹੈ ਤੇ ਮਾਰਕੀਟ ਦੇ ਵਿੱਚ ਸੇਲ ਕਰਨਾ ਉਸ ਨੂੰ ਬੜਾ ਔਖਾ ਹੋ ਜਾਂਦਾ। ਜਿਵੇਂ ਤੁਸੀਂ ਮੁਰਗੀ ਦੇਖ ਰਹੇ ਹੋ, ਆਂਡਾ ਦੇ ਰਹੀਆਂ ਨੇ ਔਰ ਇਸਦਾ ਐਗ ਬੜਾ ਆਪਾਂ ਨੂੰ ਸਾਫ਼ ਸੁਥਰਾ ਦਿਖ ਰਿਹਾ ਹੈ। ਔਰ ਅਗਰ ਇਹੀ ਐਗ ਆਪਾਂ ਘੱਟ ਜਗ੍ਹਾ ਦੇ ਵਿੱਚ ਜ਼ਿਆਦਾ ਮੁਰਗੀ ਹੋਏਗੀ, ਐਗ ਜ਼ਿਆਦਾ ਹੋਏਗਾ ਔਰ ਐਗ ਦੇ ਗੰਦੇ ਹੋਣ ਦੀ ਜਿਹੜੀ ਸੰਭਾਵਨਾ ਉਹ ਜ਼ਿਆਦਾ ਮਿਲੇਗੀ ਆਪਾਂ ਨੂੰ। ਔਰ ਇੱਕ ਸਭ ਤੋਂ ਵੱਡਾ ਇਹਦਾ ਮੇਨ ਕਾਰਨ ਹੁੰਦਾ ਹੈ ਬਿਮਾਰੀਆਂ ਦਾ। ਜ਼ਿਆਦਾ ਤੰਗ ਜਗ੍ਹਾ ਦੇ ਵਿੱਚ ਬਰਡ ਨੂੰ ਜ਼ਿਆਦਾ ਬਿਮਾਰੀ ਆਵੇਗੀ ਔਰ ਮੈਨੇਜਮੈਂਟ ਉਹਦਾ ਕਰਨਾ ਬੜਾ ਔਖਾ ਹੋਵੇਗਾ। ਸਰਦੀ ਦੇ ਵਿੱਚ ਆਪਾਂ ਨੂੰ ਉਹ ਜਗ੍ਹਾ ਦੀ ਸਫਾਈ ਕਰਨੀ ਬੜੀ ਮੁਸ਼ਕਿਲ ਹੋ ਜਾਂਦੀ ਹੈ, ਕਿਉਂਕਿ ਥੋੜੀ ਜਗ੍ਹਾ ਦੇ ਵਿੱਚ ਜ਼ਿਆਦਾ ਬਰਡ ਹੁੰਦਾ ਹੈ ਔਰ ਗੰਦਗੀ ਜ਼ਿਆਦਾ ਹੁੰਦੀ ਹੈ ਔਰ ਸਮੈਲ ਜ਼ਿਆਦਾ ਹੁੰਦੀ ਹੈ। ਇਸ ਲਈ ਜਿੰਨੀ ਖੁੱਲੀ ਜਗ੍ਹਾ ਹੋਏਗੀ, 2 ਸਕੁਅਰ ਫੁੱਟ ਘੱਟੋ ਘੱਟ ਆਂਡੇ ਵਾਲੀ ਮੁਰਗੀ ਨੂੰ ਚਾਹੀਦੀ ਹੈ। ਹੁਣ ਆਪਾਂ ਗੱਲ ਕਰੀਏ ਚਿਕਨ ਵਾਲੀ ਬਰੀਡ ਦੇ ਬਾਰੇ, ਜਿਹਨੂੰ ਕਿ ਆਪਾਂ ਚਿਕਨ ਦੇ ਪਰਪਸ ਲਈ ਪਾਲਦੇ ਹਾਂ ਔਰ ਇਹਦਾ 70 ਤੋਂ 80 ਦਿਨਾਂ ਦਾ ਇੱਕ ਪੀਰੀਅਡ ਹੁੰਦਾ ਪਾਲਣ ਦਾ ਔਰ ਥੋੜਾ ਸਮਾਂ ਹੁੰਦਾ ਔਰ ਥੋੜੇ ਸਮੇਂ ਦੇ ਵਿੱਚ ਇਹ 2 ਕਿਲੋ ਦੀ ਗਰੋਥ ਕਰਦਾ ਹੈ। 2 ਕਿਲੋ ਦੀ ਗਰੋਥ ਕਰਕੇ ਉਹ ਆਪਾਂ ਇਸ ਨੂੰ 1.5 ਸਕੁਅਰ ਫੁੱਟ ਦੀ ਜਗ੍ਹਾ ਦੇ ਵਿੱਚ ਰੱਖ ਸਕਦੇ ਹਾਂ ਔਰ ਇਹਦੀ ਕੋਈ ਗੰਦਗੀ ਦਾ ਐਡਾ ਵੱਡਾ ਰੋਲ ਨਹੀਂ ਹੁੰਦਾ, ਕਿਉਂਕਿ ਨਾ ਇਹਦਾ ਆਂਡੇ ਦੀ ਗੰਦਗੀ ਦਾ ਰੋਲ ਹੁੰਦਾ ਇਹਦੇ ਵਿੱਚ ਔਰ ਨਾ ਇਹਦੀ ਐਡੀ ਬਿਮਾਰੀ ਦਾ ਰੋਲ ਹੁੰਦਾ, ਕਿਉਂਕਿ ਇਹਦਾ ਬਹੁਤ ਘੱਟ ਟਾਈਮ ਪੀਰੀਅਡ ਹੁੰਦਾ। ਜਿਵੇਂ ਕਿ ਇਹਨੇ ਇੱਕ ਦਿਨ ਤੋਂ ਆਪਾਂ 70 ਦਿਨਾਂ ਤੱਕ ਇਹਨੂੰ ਪਾਲਦੇ ਹਾਂ ਔਰ ਉਸ ਤੋਂ ਬਾਅਦ ਇਹਨੂੰ ਸੇਲ ਆਊਟ ਕਰ ਦਿੰਦੇ ਹਾਂ। ਇਸ ਆਂਡੇ ਚਿਕਨ ਵਾਲੀ ਬਰੀਡ ਨੂੰ ਆਪਾਂ 1.5 ਸਕੁਅਰ ਫੁੱਟ ਦੇ ਵਿੱਚ ਬੜੀ ਆਸਾਨੀ ਦੇ ਨਾਲ ਰੱਖ ਸਕਦੇ ਹਾਂ।
ਬਾਕੀ ਵਧੇਰੇ ਜਾਣਕਾਰੀ ਲਈ ਤੁਸੀਂ ਫਾਰਮ ਤੇ ਵਿਜ਼ਿਟ ਕਰ ਸਕਦੇ ਹੋ ਔਰ ਆਪਣੀ ਹਰ ਮੰਥ ਇੱਕ ਟ੍ਰੇਨਿੰਗ ਹੁੰਦੀ ਹੈ, ਪ੍ਰੈਕਟੀਕਲੀ ਟ੍ਰੇਨਿੰਗ, ਉਸ ਦੇ ਵਿੱਚ ਸਾਡੇ ਨਾਲ ਜੁੜ ਕੇ ਤੁਸੀਂ ਬਹੁਤ ਸਾਰੀ ਨੌਲੇਜ ਹਾਸਿਲ ਕਰ ਸਕਦੇ ਹੋ ਔਰ ਆਪਣੇ ਫਾਰਮ ਨੂੰ ਸਫਲਤਾ ਦੇ ਰਾਹ ਵੱਲ ਲੈ ਕੇ ਜਾ ਸਕਦੇ ਹੋ। ਧੰਨਵਾਦ ਜੀ।